ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ, ਜੋ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ। ਮੂੰਗੀ ਮਸਰੀ ਦੀ ਦਾਲ ਬਣਾਉਣ ਲਈ ਇੱਥੇ ਮੈਂ ਇੱਕ ਕੱਪ ਮੂੰਗੀ ਮਸਰੀ ਦੀ ਦਾਲ ਲਈ ਹੈ, ਜਿਸ ਨੂੰ ਪੰਜ ਤੋਂ ਛੇ ਪਾਣੀ ਅੱਛੀ ਤਰ੍ਹਾਂ ਨਾਲ ਮੈਂ ਧੋ ਲਿਆ ਹੈ ਤਾਂ ਜੋ ਇਸ ਦੀ ਡਸਟ ਵਗੈਰਾ ਸਾਰੀ ਨਿਕਲ ਜਾਵੇ। ਦਾਲ ਹੁਣ ਆਪਾਂ ਦਾਲ ਨੂੰ ਕੁੱਕਰ ਦੇ ਵਿੱਚ ਪਾਵਾਂਗੇ। ਮੈਂ ਦਾਲ ਨੂੰ ਕੁੱਕਰ ਦੇ ਵਿੱਚ ਪਾਇਆ ਹੈ, ਪਰ ਮੈਂ ਇਸ ਦੀ ਵਿਸਲ ਨਹੀਂ ਮਰਵਾਣੀ, ਇਹਨੂੰ ਮੈਂ ਇਸ ਤਰ੍ਹਾਂ ਹੀ ਬਣਾਉਣਾ ਹੈ। ਤੁਸੀਂ ਚਾਹੋ ਤਾਂ ਪਤੀਲੇ ਵਿੱਚ ਵੀ ਬਣਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਕੀਤਾ ਹੈ। ਮੇਰੀ ਇੱਕ ਕੱਪ ਮੂੰਗੀ ਮਸਰੀ ਦੀ ਦਾਲ ਸੀ, ਇਸ ਕਰਕੇ ਮੈਂ ਇਸ ਦੇ ਵਿੱਚ ਤਿੰਨ ਕੱਪ ਪਾਣੀ ਪਾਇਆ ਹੈ ਤੇ ਥੋੜਾ ਜਿਹਾ ਨਮਕ ਪਾਇਆ ਹੈ ਤੇ ਥੋੜੀ ਜਿਹੀ ਆਪਾਂ ਹਲਦੀ ਪਾਈ ਹੈ। ਹੁਣ ਆਪਾਂ ਇਸ ਨੂੰ ਮਿਕਸ ਕਰ ਦਵਾਂਗੇ ਵਿੱਚ। ਮਿਕਸ ਕਰਕੇ ਤੇ ਹੁਣ ਆਪਾਂ ਹਾਈ ਫਲੇਮ ਤੇ ਇੱਕ ਉਬਾਲ ਆਉਣ ਤੱਕ ਇਸ ਨੂੰ ਪਕਾਵਾਂਗੇ। ਤੁਸੀਂ ਦੇਖੋ ਆਪਣੀ ਦਾਲ ਨੂੰ ਉਬਾਲੀ ਆ ਚੁੱਕੀ ਹੈ। ਨਾਲ ਹੀ ਆਪਾਂ ਤੜਕੇ ਦੀ ਵੀ ਤਿਆਰੀ ਕਰ ਲਵਾਂਗੇ ਦਾਲ ਵਾਸਤੇ। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਲਸਣ, ਅਦਰਕ, ਮਿਰਚਾਂ ਲਈਆਂ ਨੇ ਤੇ ਟਮਾਟਰ ਲਏ ਨੇ ਦੋ। ਲਸਣ, ਮਿਰਚਾਂ ਤੇ ਅਦਰਕ ਦੀ ਆਪਾਂ ਅਲੱਗ ਪੇਸਟ ਬਣਾਵਾਂਗੇ ਤੇ ਪਿਆਜ਼ਾਂ ਨੂੰ ਆਪਾਂ ਹੱਥ ਨਾਲ ਹੀ ਬਰੀਕ ਬਰੀਕ ਕੱਟ ਲਵਾਂਗੇ ਤੇ ਟਮਾਟਰ ਦੀ ਆਪਾਂ ਗਰੇਵੀ ਬਣਾਵਾਂਗੇ। ਆਪਣੀ ਦਾਲ ਨੂੰ ਉਬਾਲੀ ਆ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਵਿੱਚ ਚੰਗੀ ਤਰ੍ਹਾਂ ਨਾਲ ਕੜਛੀ ਲਗਾ ਦੇਵਾਂਗੇ। ਹੁਣ ਆਪਾਂ ਗੈਸ ਦੇ ਫਲੇਮ ਨੂੰ ਸਲੋ ਕਰ ਦੇਵਾਂਗੇ ਤੇ ਇਸ ਨੂੰ ਢੱਕਣ ਦੇ ਨਾਲ ਢੱਕ ਦੇਵਾਂਗੇ। ਆਪਾਂ ਇੱਥੇ ਸੀਟੀ ਨਹੀਂ ਮਰਵਾਣੀ। ਤੁਸੀਂ ਚਾਹੋ ਤਾਂ ਪਤੀਲੇ ਵਿੱਚ ਵੀ ਉਬਾਲ ਸਕਦੇ ਹੋ। ਆਪਾਂ ਦਾਲ ਨੂੰ ਸੀਟੀ ਨਹੀਂ ਮਰਵਾਣੀ, ਆਪਾਂ ਖੁੱਲੀ ਹੀ ਉਬਾਲਾਂਗੇ। ਹੁਣ ਆਪਾਂ ਦਸ ਤੋਂ ਪੰਦਰਾਂ ਮਿੰਟ ਇਸ ਨੂੰ ਸਲੋ ਗੈਸ ਤੇ ਹੀ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਪੰਜ ਮਿੰਟ ਹੋ ਗਏ ਸੀ ਤੇ ਮੈਂ ਇੱਕ ਵਾਰੀ ਇੱਥੇ ਦਾਲ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਹੁਣ ਚੈੱਕ ਕਰਨ ਤੋਂ ਬਾਅਦ ਆਪਾਂ ਫਿਰ ਤੋਂ ਢੱਕਣ ਲਗਾ ਦਾਂਗੇ ਤੇ ਦਾਲ ਨੂੰ ਬਣਨ ਦੇਵਾਂਗੇ ਪੰਜ ਮਿੰਟ ਲਈ ਹੋਰ। ਪੰਜ ਮਿੰਟ ਹੋ ਚੁੱਕੇ, ਦੇਖੋ ਆਪਣੀ ਦਾਲ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ। ਇੱਕ ਤੋਂ ਦੋ ਮਿੰਟ ਹੋਰ ਲੱਗੇਗਾ, ਫਿਰ ਆਪਣੀ ਦਾਲ ਬਣ ਜਾਏਗੀ। ਜਿੰਨੀ ਦੇਰ ਆਪਣੀ ਦਾਲ ਪੱਕ ਰਹੀ ਹੈ, ਆਪਾਂ ਉਨੀ ਦੇਰ ਦਾਲ ਵਾਸਤੇ ਤੜਕਾ ਤਿਆਰ ਕਰ ਲੈਂਦੇ ਹਾਂ। ਤੜਕਾ ਲਾਉਣ ਲਈ ਮੈਂ ਇੱਥੇ ਕੜਾਹੀ ਦੇ ਵਿੱਚ ਤਿੰਨ ਤੋਂ ਚਾਰ ਚਮਚ ਤੇਲ ਪਾਇਆ, ਥੋੜਾ ਜਿਹਾ ਜ਼ੀਰਾ ਪਾਇਆ ਮੈਂ ਇਹਦੇ ਵਿੱਚ, ਥੋੜਾ ਜਿਹਾ ਧਨੀਆ ਪਾਊਡਰ ਤੇ ਥੋੜੀ ਜਿਹੀ ਹਿੰਗ ਪਾਈ ਹੈ। ਹੁਣ ਆਪਾਂ ਇਹਨਾਂ ਨੂੰ ਇੱਕ ਦੋ ਮਿੰਟ ਲਈ ਮੀਡੀਅਮ ਗੈਸ ਤੇ ਹੀ ਭੁੰਨ ਲਵਾਂਗੇ।
ਹੁਣ ਆਪਾਂ ਇਹਦੇ ਵਿੱਚ ਬਰੀਕ ਬਰੀਕ ਇਸ ਸਾਈਜ਼ ਤਰ੍ਹਾਂ ਦੇ ਪਿਆਜ਼ ਕੱਟ ਕੇ ਪਾਵਾਂਗੇ ਤੇ ਤੜਕੇ ਨੂੰ ਭੁੰਨਾਂਗੇ। ਹਲਕਾ ਹਲਕਾ ਹਿਲਾਉਂਦੇ ਹੋਏ ਆਪਾਂ ਤੜਕੇ ਨੂੰ ਭੁੰਨਾਂਗੇ ਜਦੋਂ ਤੱਕ ਪਿਆਜ਼ਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਜਦੋਂ ਆਪਣੇ ਪਿਆਜ਼ਾਂ ਦਾ ਕਲਰ ਹਲਕਾ ਜਿਹਾ ਗੋਲਡਨ ਹੋ ਜਾਏਗਾ, ਤੁਸੀਂ ਦੇਖ ਸਕਦੇ ਹੋ ਆਪਣੇ ਪਿਆਜ਼ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਲਸਣ, ਮਿਰਚਾਂ ਤੇ ਅਦਰਕ ਦੀ ਜੋ ਆਪਾਂ ਪੇਸਟ ਤਿਆਰ ਕਰਕੇ ਰੱਖੀ ਹੈ, ਉਹ ਪਾਵਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਭੁੰਨ ਲਵਾਂਗੇ, ਤਾਂ ਜੋ ਆਪਾਂ ਜਿਹੜੀ ਹੁਣ ਪੇਸਟ ਪਾਈ ਉਹਦੇ ਵਿੱਚ ਲਸਣ ਵੀ ਹੈ ਨਾ, ਤੇ ਲਸਣ ਵੀ ਆਪਣਾ ਭੁੱਜ ਜਾਵੇ। ਮੂੰਗੀ ਮਸਰੀ ਦੇ ਦਾਲ ਵਿੱਚ ਆਪਾਂ ਲਸਣ ਜ਼ਰੂਰ ਪਾਣਾ ਹੈ। ਲਸਣ ਪਾਉਣ ਨਾਲ ਦਾਲ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਆਪਾਂ ਮਿਕਸਰ ਗ੍ਰਾਈਂਡ ਦੇ ਵਿੱਚ ਗ੍ਰਾਈਂਡ ਕਰਕੇ ਪਾਣਾ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਪਕਾਵਾਂਗੇ, ਤਾਂ ਜੋ ਆਪਾਂ ਹੁਣ ਟਮਾਟਰ ਪਾਇਆ ਨਾ ਆਪਣਾ, ਉਹ ਵੀ ਪੱਕ ਜਾਵੇ ਚੰਗੀ ਤਰ੍ਹਾਂ ਨਾਲ।
ਤਾਂ ਜੋ ਆਪਾਂ ਹੁਣ ਟਮਾਟਰ ਪਾਇਆ ਨਾ ਆਪਣਾ, ਉਹ ਵੀ ਪੱਕ ਜਾਵੇ ਚੰਗੀ ਤਰ੍ਹਾਂ ਨਾਲ।
ਤੁਸੀਂ ਦੇਖ ਸਕਦੇ ਹੋ ਆਪਣਾ ਤੜਕਾ ਭੁੱਜ ਚੁੱਕਿਆ। ਤੜਕਾ ਦੇਖੋ ਆਪਣਾ ਕਿੰਨਾ ਵਧੀਆ ਭੁੰਨਿਆ ਗਿਆ ਤੇ ਕਿੰਨਾ ਵਧੀਆ ਕਲਰ ਆਇਆ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਥੋੜਾ ਜਿਹਾ ਨਮਕ, ਨਮਕ ਮੈਂ ਇੱਥੇ ਥੋੜਾ ਹੀ ਪਾਇਆ ਹੈ ਕਿਉਂਕਿ ਆਪਾਂ ਥੋੜਾ ਜਿਹਾ ਪਹਿਲਾਂ ਦਾਲ ਵਿੱਚ ਵੀ ਪਾਇਆ ਸੀ। ਥੋੜੀ ਜਿਹੀ ਦੇਗੀ ਮਿਰਚ, ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਥੋੜੀ ਜਿਹੀ ਕਾਲੀ ਮਿਰਚ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇੱਕ ਤੋਂ ਦੋ ਮਿੰਟ ਇਸੇ ਤਰ੍ਹਾਂ ਹਿਲਾਉਂਦਿਆਂ ਹੋਇਆਂ ਆਪਾਂ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ ਜੋ ਕਿ ਆਪਾਂ ਉਬਾਲ ਕੇ ਉਬਾਲੀ ਹੋਈ ਹੈ। ਦਾਲ ਨੂੰ ਇਸ ਦੇ ਵਿੱਚ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਵਿੱਚ ਤੜਕੇ ਦੇ ਮਿਕਸ ਕਰ ਲਵਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਹਾਈ ਫਲੇਮ ਤੇ ਹੀ ਇੱਕ ਉਬਾਲੀ ਆਉਣ ਤੱਕ ਪਕਾਵਾਂਗੇ। ਤੁਸੀਂ ਦੇਖੋ ਆਪਣੀ ਦਾਲ ਬਣ ਚੁੱਕੀ ਹੈ, ਉਬਾਲੀ ਆ ਗਈ ਹੈ। ਦੇਖੋ ਆਪਣੀ ਦਾਲ ਬਿਲਕੁਲ ਬਣ ਕੇ ਤਿਆਰ ਹੈ। ਦੇਖੋ ਆਪਣੀ ਦਾਲ ਕਿੰਨੀ ਸੋਹਣੀ ਬਣੀ ਹੈ, ਕਿੰਨਾ ਵਧੀਆ ਕਲਰ ਆਇਆ, ਇਸ ਦੀ ਰੰਗਤ ਦੇਖੋ ਕਿੰਨੀ ਅੱਛੀ ਆਈ ਹੈ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ। ਧਨੀਆ ਆਪਾਂ ਦਾਲ ਦੇ ਵਿੱਚ ਜ਼ਰੂਰ ਪਾਉਣਾ ਹੈ, ਇਸ ਨਾਲ ਦਾਲ ਦੀ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਆਪਣੀ ਮੂੰਗੀ ਮਸਰੀ ਦੀ ਦਾਲ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਆਪਣੇ ਘਰ ਵਿੱਚ ਮੇਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਵੇਂ ਦੀ ਲੱਗੀ। ਤੇ ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਸਾਡੀਆਂ ਵੀਡੀਓ ਮਿਲਦੀਆਂ ਰਹਿਣ। ਧੰਨਵਾਦ ਤੁਹਾਡਾ ਬਹੁਤ ਬਹੁਤ।